ਪਤਾ ਸਾਡੇ ਵਾਰਦਾਤ ਹੋਈ ਭਾਰਗੋ ਕੈਂਪ ਵਿਜੇ ਜੂਲਰ। ਐਸਐਚਓ ਸਾਹਿਬ ਨੇ ਸਾਨੂੰ ਕੱਲ ਬੜਾ ਕਹਿੰਦੇ ਨੇ ਕਿ ਤੁਹਾਨੂੰ ਚੌਵੀ ਘੰਟੇ
ਸਵੇਰ ਦਾ ਜਿਹੜਾ ਟਾਈਮ ਦਿੱਤਾ ਸੀ ਇਹਨਾਂ ਨੂੰ ਕਿ ਜਿਹੜਾ ਇਨਸਾਫ ਤੁਹਾਨੂੰ ਮਿਲੇਗਾ, ਤੇ ਦੇਖ ਸਕਦੇ ਹੋ ਖੜੇ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਜਿਹੜੀ ਕੱਲ੍ਹ ਏਡੀ ਵੱਡੀ ਵਾਰਦਾਤ।
ਨਾ ਕਰੋ, ਚਲੇ
ਪਿੱਛੇ ਮੈਂ ਇਹ ਸ਼ੋਰਟ ਕਰ
ਕਰਨ।
ਹਾਂਜੀ ਭਾਈ।
ਭਾਈ, ਸਾਨੂੰ ਕੱਲ ਗਿਆਰਾਂ ਵਜੇ
ਮੇਰਾ ਨਾਮ ਮੀਨੂ।
ਕੀ ਹੋਇਆ ਕਿ ਤੁਸੀਂ ਅੱਜ ਥਾਣੇ ਆਏ ਹੋ?
ਦੇਖੋ, ਸਾਡੀ ਆਪਣੀ ਦੁਕਾਨ ਆ। ਮੇਰੇ ਪਤੀ, ਮੇਰੇ ਬ- ਬੱਚੇ ਨਾਲ ਕੱਲ ਏਡੀ ਵੱਡੀ ਵਾਰਦਾਤ ਹੋ ਗਈ ਹੈ।
ਅੱਛਾ ਜੀ।
ਹੂੰ
ਸਾਨੂੰ ਸਾਡਾ ਸਮਾਨ ਚਾਹੀਦਾ ਬਸ, ਸਾਡਾ ਨੁਕਸਾਨ ਪੂਰਾ ਕਰ ਦਿਓ। ਅਸੀਂ ਕਿੱਥੋਂ
ਤੁਹਾਡੇ ਵੱਲੋਂ ਕੀ ਕਿਹਾ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ?
ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੱਲ ਦਾ ਕੋਈ, ਕੱਲ ਵੀ ਆਏ ਸ਼ਾਮੀ, ਉਹਨਾਂ ਕੇ ਬਹੁਤ ਬੇਨਤੀਆਂ ਕੀਤੀਆਂ ਸਾਨੂੰ ਸਮਾਨ ਦਾ ਕੁਛ ਸਾਨੂੰ ਦੱਸਣ, ਕੁਛ ਨਹੀਂ ਦੱਸਦੇ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਆਰੋਪੀ ਗ੍ਰਿਫਤਾਰ ਕਰ ਲਏ ਗਏ ਆ।
ਸਾ- ਸਾਨੂੰ ਕੁਛ ਨਹੀਂ ਪਤਾ, ਸਾਨੂੰ ਕੁਛ ਨਹੀਂ ਦੱਸਦੇ ਪਏ ਕਿ ਗ੍ਰਿਫਤਾਰ ਹੋਏ ਕਿ ਨਹੀਂ ਹੋਏ। ਸਾਨੂੰ ਸਾਡਾ ਨੁਕਸਾਨ ਪੂਰਾ ਕਰੋ।
ਮੀਡੀਆ ਵਿੱਚ ਉਹਨਾਂ ਦੀ
ਕੱਲ ਤੁਹਾਨੂੰ ਸ਼ਾਮੀ ਪੰਜ ਵਜੇ ਵੀ ਇੱਥੇ ਬੁਲਾਇਆ ਗਿਆ ਸੀ, ਉਦੋਂ ਕੀ ਗੱਲ ਹੋਈ ਹੈ?
ਕੋਈ ਗੱਲ ਦੱਸਿਆ ਨਹੀਂ, ਇਹੀ ਕਹਿੰਦੇ ਸੀ ਤੁਹਾਨੂੰ ਕੱਲ ਤੱਕ ਬ- ਬੁਲਾ ਦੱਸਾਂਗੇ, ਕੁਛ ਦੱਸ।
ਕੀ ਹੈ ਜੀ?
ਅੱਜ ਤੁਸੀਂ ਥਾਣੇ ਆਏ, ਕੀ ਕਾਰਨ ਕੀ ਹੈ?
ਥਾਣੇ ਵੀ ਸਾਨੂੰ ਸਵੇਰੇ ਕਹਿੰਦੇ ਗਿਆਰਾਂ ਵਜੇ, ਤੁਹਾਨੂੰ ਚੌਵੀ ਘੰਟੇ ਪਹਿਲਾਂ ਪਹਿਲਾਂ ਦੱਸ ਦਾਂਗੇ, ਪਰ ਪ੍ਰੈਸ ਦੇ ਵਿੱਚ ਆ ਰਿਹਾ ਕਿ ਬੰਦੇ ਕੱਲ੍ਹ ਦੇ ਫੜ ਲਿਆ, ਅਰੈਸਟ ਕੀਤੇ ਨੇ।
ਹੂੰ।
ਸਾਨੂੰ ਇਹ ਤਾਂ ਕਿਸੇ ਨੂੰ ਕੁਛ ਨਹੀਂ ਦੱਸਿਆ।
ਜਿਹੜੇ ਬੰਦੇ ਕਹਿੰਦੇ ਅਰੈਸਟ ਕੀਤੇ, ਤੁਹਾਨੂੰ ਇਹਨਾਂ ਨੇ ਮਿਲਾਇਆ ਉਹਦੇ ਨਾਲ?
ਨਹੀਂ ਮਿਲਾਇਆ ਕਿਸੇ ਨੇ, ਨਹੀਂ ਹੁਣ ਉਹਨਾਂ ਨੇ ਮਿਲਾਇਆ, ਪਰ ਪ੍ਰੈਸ ਨੇ ਵੀ ਉਹਨਾਂ ਵਿੱਚ ਪ੍ਰੈਸ ਦੀਆਂ ਫੋਟੋਆਂ ਵੀ ਆ ਗਈਆਂ, ਬੰਦੇ ਅਰੈਸਟ ਕੀਤੇ ਨੇ ਪ੍ਰੈਸ।
ਠੀਕ ਹੈ। ਕੱਲ ਤੁਹਾਨੂੰ ਸ਼ਾਮੀ ਪੰਜ ਵਜੇ ਵੀ ਇਹਨਾਂ ਨੇ ਬੁਲਾਇਆ ਸੀ, ਉਦੋਂ ਕੀ ਗੱਲ ਹੋਈ ਸੀ?
ਇੱਥੇ ਤੁਸੀਂ
ਗਿਆਰਾਂ ਬਾਰਾਂ ਵਜੇ।
ਠੀਕ ਹੈ।
ਪੁਲਿਸ ਅਫਸਰਾਂ ਦੇ ਨਾਲ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਕੋਈ ਗੱਲਬਾਤ ਨਹੀਂ।
ਤੇ ਜਿੱਦਾਂ ਤੁਸੀਂ ਕਹਿ ਰਹੇ ਦੋ ਬੰਦੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਤੁਸੀਂ ਇਸ ਮੈਟਰ ਵਿੱਚ
ਤੁਹਾਡੇ ਭਰਾਵਾਂ ਪ੍ਰੈਸ ਵਾਲੇ ਨੂੰ ਪਤਾ ਲੱਗਦਾ ਹੈ, ਉਹਨਾਂ ਦੀ ਖਬਰ ਨਾਲ ਹੀ ਪਤਾ ਲੱਗਿਆ ਵੀ ਤੁਸੀਂ ਲੋਕ ਇਹਨਾਂ ਨੇ ਫੜੇ ਨੇ।
ਨਹੀਂ, ਤੁਸੀਂ ਇਸ ਮੈਟਰ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਮੈਨੂੰ ਕਿਸੇ ਨੇ ਕੋਈ ਗੱਲ ਨਹੀਂ।
ਤੇ ਹੁਣ ਤੁਸੀਂ ਥਾਣੇ ਆਏ ਹੋ, ਥਾਣੇ ਦਾ ਦਰਵਾਜ਼ਾ ਬੰਦ ਸੀਗਾ।
ਹਾਂਜੀ, ਦਰਵਾਜ਼ਾ ਬੰਦ ਸੀ, ਹੁਣ ਦਰਵਾਜ਼ਾ ਖੁੱਲ੍ਹਿਆ, ਤੁਸੀਂ ਲੋਕ ਸਾਰੇ ਆਏ।
ਤੇ ਹੁਣ ਤਾਂ ਤੁਹਾਡੇ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ?
ਮੇਰੀ ਗੱਲ, ਜੇਕਰ ਬੰਦੇ ਨਹੀਂ ਅਰੈਸਟ ਕਰਦੇ ਜਾਂ ਨਹੀਂ ਕੋਈ ਕਾਰਵਾਈ ਕਰਦੇ, ਤੁਹਾਡੇ ਵੱਲੋਂ ਕੋਈ ਅੱਗੋਂ ਰੋਸ ਕੀਤਾ ਜਾਏਗਾ?
ਤਾਂ ਮੇਰੀ ਜੋ ਐਸੋਸੀਏਸ਼ਨ ਕਰੇਗੀ, ਫਿਰ ਮੈਂ ਉਹੀ ਕਰਾਂਗਾ।
ਠੀਕ।
ਨਹੀਂ ਦੇਖ, ਨਾਮ ਕੀ ਹੈ ਜੀ? ਇਹ ਕਿੱਥੇ ਦੇ ਰਹਿਣ ਵਾਲੇ ਤੁਸੀਂ? ਅੱਜ ਤੁਸੀਂ ਥਾਣੇ ਪਹੁੰਚੇ ਹੋ, ਅੱਜ ਤੁਸੀਂ ਥਾਣੇ ਪਹੁੰਚੇ, ਮਾਮਲਾ ਕੀ ਹੈ?
ਥਾਣੇ ਪਹੁੰਚੇ ਆਏ, ਕਹਿੰਦੇ ਸੀ ਬੰਦੇ ਸਾਡੇ ਕੋਲ ਫੜੇ ਗਏ।
ਅੱਛਾ ਜੀ।
ਦੇਖੋ, ਸ- ਇਹਨਾਂ ਮੀਡੀਆ 'ਚ ਵੀ ਆ ਰਿਹਾ ਤਿੰਨਾਂ ਬੰਦਿਆਂ ਦੀ ਫੋਟੋਆਂ। ਸਾਨੂੰ ਕੋਈ ਕਿਸੇ ਨਾਲ ਲੈਣਾ ਨਹੀਂ, ਫੜਨ ਨਾ ਫੜਨ, ਸਾਡਾ ਉਹਨਾਂ ਕੋਲ ਸਮਾਨ ਲੈ ਲੈਣ। ਅਸੀਂ ਸਾਡੇ ਬੱਚੇ
ਸਾਨੂੰ ਕੱਲ੍ਹ ਦੇ ਕਹਿੰਦੇ ਸਾਨੂੰ ਬੰਦਿਆਂ ਦੀ ਪਹਿਚਾਣ।
ਅ, ਦੇਖਿਆ ਜੇ ਕੱਲ ਐਡੀ ਵੱਡੀ ਵਾਰਦਾਤ ਹੋ ਗਈ ਹੈ ਚਲਦੇ ਬਾਜ਼ਾਰ ਦੇ ਵਿੱਚ।
ਇੰਨੀ ਵੱਡੀ ਵਾਰਦਾਤ।
ਸਾਰੇ ਸ਼ਹਿਰ, ਸਾਰੀ ਦੁਨੀਆ 'ਚ ਫੈਲ ਰਹੀ ਹੈ ਖਬਰ, ਪਰ ਇਹਨਾਂ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਜਵਾਬ ਹੀ ਨਹੀਂ ਦਿੱਤਾ।
ਅਸੀਂ ਕਿੱਥੋਂ ਅਸੀਂ ਕਿੱਥੋਂ ਫਰਦਾ ਭਰਨੀਆਂ ਨੇ?
ਇੱਕ ਮਿੰਟ।
ਸਾਡੇ ਬੱਚੇ ਵੇਖੋ ਕੀ ਹਾਲ ਹੋ ਗਿਆ ਮੇਰੇ ਬੱਚਿਆਂ ਦਾ, ਦੇਖੋ।
ਹੁਣ ਤੁਹਾਨੂੰ ਪੁਲਿਸ ਨੇ ਇੱਥੇ ਬੁਲਾਇਆ ਸੀਗਾ?
ਸਾਡੇ ਅਸੀਂ ਸਾ- ਸਾਨੂੰ ਦੱਸਣ ਤਾਂ ਸਹੀ ਸਾਨੂੰ।
ਕੱਲ ਦੇ ਕਹਿੰਦੇ ਬਈ ਚੌਵੀ ਘੰਟਿਆਂ ਦੇ ਅੰਦਰ ਅੰਦਰ ਤੁਹਾਨੂੰ ਬੰਦਾ
ਤੁਹਾਨੂੰ ਕੀ
ਸਵੇਰ ਦੇ ਸਾਢੇ ਦਸ ਵਜੇ ਇੱਥੇ ਆਏ ਹਾਂ।
ਅੱਛਾ ਜੀ।
ਸਾਨੂੰ ਦੱਸੋ, ਸਾਨੂੰ ਕਿ- ਕੀ ਫੜਿਆ ਤੁਸੀਂ? ਸਾਰੀ ਮੀਡੀਆ ਵਿੱਚ ਆ ਰਹੀ।
ਭੈਣ ਜੀ, ਸਵਾਲ ਇਹਦੇ ਚ ਕਿਹਦੀ ਅਣਗਹਿਲੀ ਕਿਹਦੀ ਲੱਗਦੀ ਵੇ ਤੁਹਾਨੂੰ?
ਦੇਖੋ, ਅਸੀਂ ਉੱਥੇ ਪੁਲਿਸ ਵਾਲੇ ਜਾਣ, ਇੱਕ ਮਿੰਟ ਲਾ ਸਕਦੇ।
ਲੇਕਿਨ ਹੁਣੇ ਉਹਨਾਂ ਦੇ ਇੱਕ ਇੱਥੇ
ਹੁਣ ਉੱਥੇ ਸਾ- ਸਾਰੀ ਮੀਡੀਆ 'ਚ ਵੀ ਖਬਰ ਆ ਰਹੀ ਹੈ।
ਉਹਨਾਂ ਦਾ ਮੁਲਾਜ਼ਮ ਨਾ ਉਹਨਾਂ ਦਾ ਮੁਲਾਜ਼ਮ ਇੱਕ ਇੱਥੇ ਮੌਜੂਦ ਹੈ, ਉਹ ਕਹਿੰਦੇ ਸਾਡੇ ਸਾਰੇ ਅਫਸਰ ਉਹਨਾਂ ਨੂੰ ਲੱਭਣ ਵਾਸਤੇ ਗਏ ਹੋਏ। ਤੁਹਾਨੂੰ ਕੀ ਲੱਗਦਾ?
ਲੱਭਣ ਲੱਭਣ ਫਿਰ ਅਸੀਂ ਤੇ ਆ ਅਸੀਂ ਵੀ ਇਹਨਾਂ ਦੇ ਸਿਰਾਂ
ਹਜੇ ਤੱਕ ਫੜੇ ਨਹੀਂ ਗਏ। ਸਾਰੀ ਨਿਊਜ਼ ਪਤਾ ਕਹਿੰਦੇ ਚੌਵੀ ਘੰਟੇ ਦਾ ਟਾਈਮ।
ਪਹੁੰਚੇ ਹੋ?
ਸਰ, ਸਾਨੂੰ ਕੱਲ ਦਾ ਐਸਐਚਓ ਸਾਹਿਬ ਨੇ ਕਿਹਾ ਸੀ ਕਿ ਤੁਹਾਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਟਰੇਸ ਕਰਕੇ ਅਰੈਸਟ ਕਰ ਦਿੱਤੇ ਜਾਣਗੇ।
ਹੂੰ।
ਬਟ ਸਾਨੂੰ ਹੁਣ ਆਪਾਂ ਗਿਆਰਾਂ ਵਜੇ ਦਾ ਸਾਨੂੰ ਕੱਲ ਟਾਈਮ ਦਿੱਤਾ ਸੀ, ਆਪਾਂ ਸਵਾ ਦਸ, ਸਾਢੇ ਦਸ ਵਜੇ ਤੇ ਆਪਾਂ ਇੱਥੇ ਆ ਕੇ ਬੈਠੇ ਹੋਏ ਥਾਣੇ ਵਿੱਚ। ਨਾ ਸਾਨੂੰ ਥਾਣੇ ਦੇ ਐਸਐਚਓ ਸਾਹਿਬ ਮਿਲਦੇ ਪਏ ਨੇ, ਨਾ ਸਾਨੂੰ ਥਾਣੇ ਦੇ ਬਾਹਰ ਕੋਈ ਬੰਦਾ ਮਿਲਦਾ ਪਿਆ, ਇਹਨਾਂ ਦੇ ਕੋਈ ਵੀ ਮੁਲਾਜ਼ਮ ਨਹੀਂ ਮਿਲਦਾ ਪਿਆ।
ਹੂੰ।
ਹੁਣ ਦੇਖੋ ਜੀ, ਹੁਣ ਸਾਰਾ ਥਾਣਾ ਖ- ਸਾਰਾ ਥਾਣਾ ਖਾਲੀ ਪਿਆ ਹੋਇਆ। ਸਾਨੂੰ ਕੱਲ ਦੀਆਂ ਮਿੱਠੀਆਂ ਗੋਲੀਆਂ ਦੇਈ ਜਾਂਦੇ ਪਏ, ਬੰਦੇ ਫੜੇ ਜਾਣੇ, ਚਿੰਤਾ ਨਾ ਕਰੋ, ਫੜੇ ਜਾਏਗੀ, ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਬਾਊ ਜੀ, ਅੱਜ ਸਾਡੇ ਤੇ ਗੱਲ ਹੋਈ ਏ, ਕੱਲ ਨੂੰ ਕਿਸੇ ਤੇ ਵੀ ਹੋ ਸਕਦੀ ਏ।
ਹੂੰ।
ਇਹਦੇ ਆਪਾਂ ਵਪਾਰੀ ਲੋਕ ਕਹਿੰਦੇ ਸੇਫ ਨਹੀਂ ਹੈਗੇ, ਇਸ ਕਰਕੇ ਕਹਿੰਦੇ ਆ ਜਿੰਨੇ ਵੀ ਬੰਦੇ ਨਾ ਸਾਰੇ ਸਾਡੇ ਨਾਲ ਇਕੱਠੇ ਹੋਵੋ। ਆਪਾਂ ਪੰਜ- ਅ, ਪੰਜਾਬ ਪੁਲਿਸ ਜੀ ਐਸਐਚਓ ਸਾਹਿਬ ਨੂੰ ਕਹੀਏ ਕਿ ਸਾਡੇ ਬੰਦੇ ਅਰੈਸਟ ਕਰਕੇ ਸਾਡਾ ਮਾਲ ਸਾਨੂੰ ਕਰਾਉਣ।
ਭਾਈ, ਸਵਾਲ ਲੈ ਲਓ, ਤੁਸੀਂ ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ, ਤੁਸੀਂ ਸਾਢੇ ਦਸ ਆਏ।
ਬਾਊ ਜੀ, ਆਪਾਂ ਸਾਢੇ ਦਸ ਵਜੇ ਆਏ ਆ।
ਇਹ ਦਰਵਾਜ਼ੇ ਖੁੱਲੇ ਸੀ ਉਦੋਂ ਇਹਨਾਂ ਦੇ?
ਦਰਵਾਜ਼ੇ ਬੰਦ ਆ, ਦੇਖ ਲਓ ਤੁਹਾਡੇ ਸਾਹਮਣੇ।
ਨਹੀਂ, ਉਦੋਂ ਖੁੱਲੇ ਸੀ ਜਦੋਂ ਤੁਸੀਂ ਆਏ।
ਇਸ ਵੇਲੇ ਮੌਜੂਦ ਆ ਕੋਈ ਥਾਣੇ ਦੇ ਵਿੱਚ ਭਾਜੀ?
ਉਦੋਂ ਬੰਦ ਸੀ।
ਹਾਂਜੀ, ਐਸਐਚਓ ਸਾਹਿਬ ਹੈ ਨਹੀਂ ਦਫ਼ਤਰ। ਐਸਐਚਓ ਸਾਹਿਬ ਨਹੀਂ ਹੈਗੇ।
ਨਹੀਂ, ਹੁਣ ਕੋਈ ਡਿਊਟੀ ਅਫਸਰ ਕੋਈ?
ਨਹੀਂ, ਕੋਈ ਵੀ ਨਹੀਂ। ਸਾਨੂੰ
ਥਾਣਾ ਖਾਲੀ ਹੈ?
ਥਾਣਾ ਖਾਲੀ ਜੀ, ਤੁਸੀਂ ਚੱਲ ਕੇ ਦੇਖ ਲਓ ਸਾਡੇ ਨਾਲ ਅੰਦਰ।
ਤੁਸੀਂ ਖੁਦ ਅੰਦਰ ਜਾ ਕੇ।